ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੂਈਆਂ ਸਵਾਈਆਂ ਦਿਖਾਵਾਂਗੇ ਤੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜੱਗਾ, ਪਿੰਡ ਮਛਿਕੇ ਤੇ ਐਡਰੈਸ ਇਹਨੂੰ ਮੋਗਾ ਜ਼ਿਲ੍ਹਾ ਲੱਗਦਾ ਵੀਰੇ। ਨੰਬਰ ਆਪਣਾ 77194 56512।
77194 56512।
ਹਾਂ ਵੀਰੇ।
ਜਿਹੜੀ ਪਹਿਲੇ ਨੰਬਰ ਵਹਿੜ ਦੇਖੀ ਜਾਂਦੀ ਹੈ ਜੀ, ਕਿਹੜਾ ਸੂਆ ਸੂਈ ਵੇ ਤੇ ਟਾਈਮ ਕਿੰਨਾ ਕੁ ਹੋ ਗਿਆ?
ਇਹ ਵੀਰੇ ਦੂਜੇ ਸੂਏ ਸੂਈ ਵੀ ਆ।
ਠੀਕ ਹੈ।
ਤੇ ਟਾਈਮ ਇਹਨੂੰ 2.5 ਮਹੀਨੇ ਹੋ ਗਏ ਵੀਰੇ ਸੂਈ ਨੂੰ।
2.5 ਮਹੀਨੇ, ਬੱਚਾ ਵਗੈਰਾ ਹੈ ਨਹੀਂ?
ਬੱਚਾ ਹੈ ਨਹੀਂ ਗਿਆ ਵੀਰੇ। ਦੁੱਧ ਇਹਦੇ ਥੱਲੇ ਇਸ ਟਾਈਮ ਮਾਲਕਾਂ ਦੇ ਘਰੋਂ ਤਾਂ 15 ਚੋ ਕੇ ਲਿਆਇਆ ਸੀ, ਜੋੜਾ ਇੱਕ ਘਰੋਂ ਹੀ ਲਿਆ ਗਾ ਆਪਾਂ, ਅੱਜ ਹੀ ਲਿਆ ਗਾ।
ਠੀਕ ਹੈ।
ਰਾਤ ਚੋ ਕੇ ਤੇ ਸੁਬਾਹ ਚੋ ਕੇ ਲਿਆਏਗਾ।
ਠੀਕ ਹੈ।
ਤੇ ਹੁਣ ਮਾੜਾ ਜਿਹਾ ਓਪਰਾ ਕਰੀ ਪਈ ਆ, ਇੱਕ ਆਉਣ ਸਾਰ ਹੀ ਇਹ ਹੀਟ ਕੱਢ ਗਈ। ਹਜੇ ਤਾਂ ਉੱਪਰੇ ਦਾ ਕਰਕੇ ਤਾਰਾਂ ਕਰ ਗਈ।
ਠੀਕ ਹੈ। ਠੀਕ ਹੈ।
ਹਾਂ, ਅੱਜ ਇਹ ਤਾਰਾਂ ਕਰੀ ਜਾਂਦੀ ਸੀਗੀ ਵੀ।
ਠੀਕ ਹੈ।
ਹਾਂ।
ਤੇ ਦੁੱਧ ਆਪਾਂ ਅੰਦਾਜ਼ਾ ਲਾ ਕੇ ਚੱਲੇ ਵੀ ਕਿੰਨਾ ਮੰਨ ਕੇ ਚੱਲੇ ਬੰਦਾ, ਕਿਉਂਕਿ ਕਿੱਲਾ ਬਦਲਣਾ ਕਿੱਲਾ ਬਦਲਣਾ ਵੱਟਾ ਪੈ ਜਾਂਦਾ ਹਨਾ ਥੋੜਾ।
ਵੀਰੇ 12 13 ਕਿਲੋ ਮੰਨ ਲਓ ਦੁੱਧ। ਵੱਟਾ ਤਾਂ ਪੈਂਦਾ ਵੀਰੇ, ਇਹਨੇ ਹੋਏ ਕੁੱਖ ਹੀ ਨਹੀਂ ਚੱਕੀ ਆਪਣੇ ਘਰੇ ਹਜੇ, ਉਹ ਉਹਨਾਂ ਖਾਧਾ ਹੀ ਨਹੀਂ ਜਿੰਨਾ ਚਾਹੀਦਾ।
ਠੀਕ ਹੈ, ਮੰਨ ਕੇ ਚੱਲੇ ਵੀ 6 ਲੀਟਰ ਬੰਦਾ ਟਾਈਮ ਦਾ ਮੰਨ ਕੇ ਲੈ ਸਕਦਾ।
ਹਾਂ ਹਾਂ ਵੀਰੇ, ਵਧੀਆ ਨਿਬੜਦਾ ਗਾ, ਉਸ ਹਿਸਾਬ ਨਾਲ ਸੋਚ ਕੇ ਆ ਜੇ।
ਠੀਕ ਹੈ।
ਹਾਂ,
ਤੇ ਚਵਾਈ ਚ ਵੀ ਓਕੇ ਆ?
ਮੈਂ ਕਹਿੰਦਾ ਵੀਰੇ ਇੱਕ ਨੰਬਰ ਆ।
ਠੀਕ ਹੈ, ਸ਼ਾਮ ਦਾ ਟਾਈਮ ਹੈ, ਚਵਾਈ ਹੁਣ ਆਪਾਂ ਇਹਦੀ ਕਰਨੀ ਹੈ ਹਨਾ।
ਹਾਂ ਹਾਂ ਵੀਰੇ।
5 ਵੱਜ ਗਏ, ਵਧੀਆ ਡੰਗ ਤੇ ਬਣਦੀ ਹੈ।
ਹਾਂ ਹਾਂ, ਡੰਗ ਤੇ ਪੂਰੀ ਵਧੀਆ ਬਣਦੀ ਆ ਵੀਰੇ, ਆ ਬਣੀ ਖੜੀ ਆ ਤੁਹਾਡੇ ਸਾਹਮਣੇ।
ਠੀਕ ਹੈ, ਕੀਮਤ ਇਹਦੀ ਕੀ ਆ?
ਕੀਮਤ ਵੀਰੇ ਇਹ 35,000 ਰੁਪਏ ਦੀ ਦੇ ਦਿਆਂਗੇ।
ਗੁੰਜਾਇਸ਼ ਹੋ ਜੂਗੀ?
ਹਾਂ ਵੀਰੇ, ਮੌਕੇ ਤੇ ਕਰਾਂਗੇ।
ਠੀਕ ਹੈ। ਸੋ ਮੂੰਹ ਮੱਥਾ, ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਬਹੁਤ ਮੋਟੀ ਮਿਲਕ ਵੇਨ ਰੱਸੇ ਪੈ ਪਰ ਕੀ ਜਾਂਦੀ ਪਈ ਹੈ। ਤੇ ਬਾਕੀ ਲੇਵਾ ਦੇਖੋ ਕਰ ਮੜ ਜਾ ਸਾਫ ਸੁਥਰਾ ਤੇ ਡੰਗ ਤੇ ਵਧੀਆ ਬਣੀ ਖੜੀ ਆ। ਧੋਰੀ ਭਰਾ ਇਹਨੂੰ। ਸੋ ਕੱਦ ਕਾਠ ਬਹੁਤ ਆ ਤੇ ਜਿੰਦ ਜਾਨ ਬਹੁਤ ਆ, ਚਾਪੜ ਵਰਗੀ ਵਹਿੜ ਪਈ ਆ, ਪੂਰੀ ਸਾਫ ਸੁਥਰੀ। ਸੋ ਮਿਲਕ ਵੇਨ ਇੱਕ ਪਾਸੇ ਨਹੀਂ, ਦੋਨੇ ਪਾਸੇ ਚੰਗੀਆਂ ਦਿਖਾਈ ਦਿੰਦੀਆਂ ਹੈ। ਰਾਜੀ ਵੱਛੀ ਪਲੀ ਵੀ ਤੇ ਹੀਟ ਦੇ ਵਿੱਚ ਵੀ ਹੈ। ਗੱਭਣ ਆਪਾਂ ਕਰਵਾ ਲਈ ਤਾਂ ਮੰਨ ਕੇ ਚਲੋ ਵਹਿੜ ਦੁੱਗਣੇ ਤਿੱਗਣੇ ਕਰ ਜਾਵੇਗਾ ਹਾਂ ਹਨਾ।
ਆਰਾਮ ਨਾਲ, ਆਰਾਮ ਨਾਲ ਵੀਰੇ।
ਸੋ ਵਹਿੜ ਚੰਗੀ ਆ, ਸਾਫ ਸੁਥਰੀ, ਕੀਮਤ ਸਿਰਫ 35,000 ਰੁਪਈਆ, ਗੁੰਜਾਇਸ਼ ਇਹਦੇ ਵਿੱਚ ਹੋ ਜੂ। ਪਰ ਦੁੱਧ ਜਿਹੜਾ ਇਸ ਵਕਤ ਚੋਣ ਦਾ ਤੁਸੀਂ 12 ਲੀਟਰ ਮੰਨ ਕੇ ਲਿਓ, ਕਿਉਂਕਿ ਵੀਰ ਤਾਂ ਮੰਨ ਕੇ ਚਲੋ 14 14.5 ਕਿਲੋ ਨਾਪ ਕੇ ਲੈ ਕੇ ਆਏਗਾ, ਪਰ ਥੋੜਾ ਉੱਪਰਾ ਹੋ ਜੇ, ਪਰ ਚੰਗੀ ਸੇਬ ਵਗੈਰਾ ਜਦੋਂ ਟੈਗੀ ਜਿੱਥੇ ਜਾ ਕੇ ਇਹ ਚੱਲੂ 14 15 ਦੇ। ਤੇ ਸੂਈ ਨੂੰ ਲਗਭਗ 2.5 ਮਹੀਨੇ ਮਾਲਕਾਂ ਨੇ ਦੱਸਿਆ ਹੈਗੇ।
ਬੜ ਚੰਗੀ ਬਹੁਤ ਆ ਯਾਰ। ਆਪਾਂ ਪਹਿਲੀ ਗੱਲ ਤਾਂ ਨਾ ਮਾਲ ਛੇਤੀ ਖਰੀਦਦਾ ਨਹੀਂ, ਜੇ ਖਰੀਦ ਕੇ ਤਾਂ ਜਾਨਵਰ ਚੰਗਾ ਹੀ ਖਰੀਦਦੇ।
ਮੰਨ ਲਾ ਜੇ ਸੂਈ ਵੀ ਲੈਣੀ ਆ ਤਾਂ ਤਸੱਲੀ ਕਰਕੇ ਲੈਣੀ ਆ।
ਹਾਂ, ਤਸੱਲੀ ਕਰਕੇ ਲੈਂਦੇ ਆਪਾਂ ਤਾਂ।
ਠੀਕ ਹੈ। ਤੇ ਸੋ ਮਿਲਕ ਵੇਨ ਦੇਖੋ, ਇੱਕ ਪਾਸੇ ਨਹੀਂ ਦੋਨੇ ਪਾਸੇ ਦਿਖਾਈ ਦਿੰਦੀ ਆ। ਦੇਖੋ ਬਹੁਤ ਸੋਹਣੀ, ਮੇਰੇ ਹਿਸਾਬ ਨਾਲ ਤਾਜੀ ਨੇ ਪਾਇਆ ਹੋਊ ਜਮਾ ਇਹਦੇ 24 25 ਕਿਲੋ ਹਨਾ।
ਆਰਾਮ ਨਾਲ ਚਾਹੀਦਾ ਯਾਰ ਮੇਰੇ ਹਿਸਾਬ ਨਾਲ ਨਾ।
ਬਾਡੀ ਬਾਂਦਰ ਚੰਗੀ ਆ ਨਾ।
ਹਾਂ ਹਾਂ ਵੀਰੇ।
ਤੇ ਬਾਈ ਜੀ ਦੂਜੇ ਨੰਬਰ ਜਿਹੜੇ ਆਪਾਂ ਇਹ ਬੈਡ ਦੇਖੀ ਜਾਂਦੇ ਆ।
ਇਹ ਵੀ ਵੀਰੇ 15 16 ਤੋਂ ਹੀ ਲਈ ਸੀ ਆਪਾਂ, ਇੱਕ ਘਰੋਂ ਹੀ ਲਈ ਆ ਯਾਰ ਜੋੜੀ ਆਪਾਂ ਬੰਦਿਆਂ ਤੋਂ, ਉਹਨਾਂ ਨੇ ਬਾਹਰ ਜਾਣਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਦੱਸੀ ਉਹਨਾਂ ਨੇ ਵੀ ਦੂਜੇ ਸੀ, ਆਪਾਂ ਤੀਜੇ ਮੰਨ ਕੇ ਲਈ ਆ ਇਹ।
ਤੇ ਤੀਜਾ ਹੋ ਸਕਦੀ ਹੈ ਹਨਾ, ਐਵੇਂ ਕਿੱਕਰ ਨੂੰ ਟਾਹਲੀ ਗਈ ਉਹਦਾ ਵੀ ਕੋਈ ਫਾਇਦਾ ਨਹੀਂ ਹਨਾ।
ਹਾਂ, ਤੀਜਾ ਹੋ ਸਕਦੀ ਹੈ, ਉਹਦਾ ਵੀ ਕੋਈ ਫਾਇਦਾ ਨਹੀਂ। ਐਵੇਂ ਆਪਦੇ ਕੋਲੋਂ ਹਨਾ ਚੀਜ਼ ਵੇਚਣ ਦੇ ਮਾਰੇ ਲਾਈ ਜਾਈਏ ਵੀ ਪਹਿਲੇ ਆ ਦੂਜੇ ਆ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ।
ਦੇਖਣ ਨੂੰ ਲੱਗੀ ਜਾਂਦੀ ਆ ਆਪ ਹੀ ਵੀ ਤੀਜੇ ਹੋਊਗੀ, ਪਰ ਬੈੜ ਚੰਗੀ ਆ, ਜਿਹੜੀ ਮੇਨ ਗੱਲ ਆ, ਕੱਦ ਕਾਠੀ ਵਾਲੀ ਆ।
ਇਹਦਾ ਦੁੱਧ ਵੀ ਸੇਮ ਹੀ ਆ,
ਹਾਂ, ਇਹਦਾ ਵੀ ਸੇਮ ਹੀ ਆ ਵੀਰੇ, 15 ਚੋਂ ਕੇ ਲਿਆਏ ਸੀ, 12 13 ਮੰਨ ਕੇ ਅਗਲਾ ਆਪ ਆ ਸਕਦਾ ਹਨਾ।
ਚੋਣ ਚਵਾ ਦੇ ਓਕੇ।
ਮੈਂ ਕਹਿੰਦਾ ਇੱਕ ਨੰਬਰ ਆ ਯਾਰ, ਆਪਾਂ ਇਹ ਤੋਂ ਬਾਅਦ ਦੋਨਾਂ ਦੀਆਂ ਹੀ ਧਾਰਾਂ ਮਾਰ ਕੇ ਦਿਖਾ ਦਿਆਂਗੇ।
ਠੀਕ ਹੈ। ਤੇ ਇਹਦੀ ਕੀਮਤ ਕੀ ਰੱਖੀ ਆਪਾਂ?
ਇਹਦਾ ਵੀਰੇ ਯਾਰ ਇਹਦਾ ਵੀ 35,000 ਮਾਨਤਾਨ ਕਰ ਦਿਆਂਗੇ ਮੌਕੇ ਤੇ
ਇਹਦਾ 32 ਨਾ ਕਰ ਲਈਏ,
ਯਾਰ, ਕੋਈ ਨਾ ਦੇ ਦਿਆਂਗੇ ਵੀਰੇ ਬੱਤੀ ਦੀ।
ਚੱਲ ਤੋਰ ਫਿਰ, ਕਿਉਂਕਿ ਸੂਆ ਤੀਜਾ ਦੇਖ ਦਿੰਦਾ, 32 ਕਹਿ ਚੰਗਾ ਇਹਦਾ।
ਨਹੀਂ, ਕੋਈ ਨਾ ਦੇ ਦਾਂਗੇ।
ਸੋ ਫਿਰ ਇਹਦੀ ਕੀਮਤ 32,000 ਰੁਪਈਆ, 35 ਨਹੀਂ ਹੈਗੀ। ਤੇ ਕੱਦ ਕਾਠ ਚ ਬੱਚੀ ਚੰਗੀ ਹਨਾ। ਇਹ ਗੱਬਣ ਵਗੈਰਾ ਤਾਂ ਨਹੀਂ ਹੈਗੀ, ਸੀਮਨ ਵਗੈਰਾ ਤਾਂ ਨਹੀਂ ਲੱਗਿਆ ਪਿਆ?
ਹਾਂ, ਕੱਦ ਬਹੁਤ ਆ ਯਾਰ। ਨਹੀਂ ਹਜੇ ਯਾਰ ਇਹ ਦੋਨੇ ਨਹੀਂ ਹੋਈਆਂ ਹੋਈਆਂ। ਮਾਲਕਾਂ ਨੇ ਦੱਸਿਆ, ਕਹਿੰਦੇ ਵੀ ਤਾਜ਼ੀਆਂ ਇਕੱਠੀਆਂ ਹੀ ਸੂਈਆਂ ਸੀ ਇਹ। ਇਹ ਪਹਿਲਾਂ ਸੂਈ ਸੀ, ਉਹ ਬਾਅਦ ਚ ਸੂਈ ਗਈ।
ਠੀਕ ਹੈ, ਅਲੱਗ 10-12 ਦਿਨਾਂ ਦਾ ਇੱਧਰ ਉੱਧਰ ਹੋ ਸਕਦਾ ਹਨਾ।
ਹਾਂ ਵੀ ਇਹ 3 ਮਹੀਨਿਆਂ ਦੀ ਲਾ ਲਓ।
ਠੀਕ ਹੈ। ਸੋ ਕੱਦ ਕਾਠ ਦੇਖੋ ਤੇ ਲੇਵਾ ਦੇਖੋ, ਇਹ ਕਿਆ ਬਾਤ ਆ। ਹੁਣ ਸ਼ਾਮ ਦਾ ਟਾਈਮ ਆ, ਵੀਡੀਓ ਤੋਕਣ ਦੇ ਆਪਾਂ ਤਾਂ ਕਵਰ ਕਰੀਏ ਕਿਉਂਕਿ ਚੋਣ ਦੇ ਟਾਈਮ ਤੇ ਪਸ਼ੂ ਦੀ ਲੇਵਾ ਦਿੱਖ ਦਿੰਦਾ। ਹੁਣ ਜੇ ਤੜਕੇ ਚੋਈਆਂ ਹੁੰਦੀਆਂ ਆਪਾਂ ਮਗਰੀ ਦਿਖਾ ਦਿੰਦੇ ਤਾਂ ਮੰਨ ਕੇ ਚਲੋ ਵੀਰ ਨੇ ਕਹਿਣਾ ਸੀ ਸਾਰਾ ਜੋੜੇ 30,000 ਦਾ ਹਨਾ।
ਹਾਂ ਹਾਂ,
ਤੇ ਧਾਰਾਂ ਮਾਰ ਕੇ ਦਿਖਾ ਵੀਰ ਫਿਰ ਇਹਦੀਆਂ। ਸੋ ਵੀਰ ਧਾਰਾਂ ਦੇਖ ਸਕਦੇ ਹੋ, ਚੋਣ ਵਗੈਰਾ ਦੇਖੋ ਕਿਆ ਬਾਤ ਹੈ, ਟੂਟੀ ਵਰਗਾ ਚੋਣਾ ਜਾਵਾਂ। ਤੇ ਨਿਆਣਾ ਪਾ ਕੇ ਧਾਰਾਂ ਮਾਰਦੇ ਆਪਾਂ ਇਹਦੀਆਂ, ਕਿਉਂਕਿ ਕਈ ਵਾਰ ਕਿਸੇ ਵੀਰ ਨੇ ਨਿਆਣਾ ਪਾਉਣਾ ਹੁੰਦਾ, ਬੁੜੀਆਂ ਵਗੈਰਾ ਚੋਂਦੀਆਂ ਰਹਿੰਦੀਆਂ। ਸੋ ਦੇਖੋ ਬਸ ਠੀਕ ਹੈ, ਚੋਣ ਜਾਣ ਦੀ ਓਕੇ ਹਨਾ ਜਮਾਂ।
ਓਕੇ ਆ ਵੀਰੇ ਜਮਾ।
ਸੋ ਇਹਦੀ ਕੀਮਤ 32,000 ਰੁਪਈਆ। ਤੇ ਇਹਦੇ ਵੀ ਧਾਰਾਂ ਮਾਰਦੀ ਹੈ ਪਹਿਲੇ ਨੰਬਰ ਵਾਲੀ ਦੇ ਆਪਾਂ। ਸੋ ਫਿਰ ਇੱਕ ਨੰਬਰ ਵਾਲੀ ਬੈਠ ਧਾਰਾ ਇਹਦੇ ਵੀ ਦੇਖ ਸਕਦੇ ਆਪਾਂ। ਤੇ ਦੁੱਧ ਵੀਰੇ ਚਿੱਟਾ ਚਿੱਟਾ ਜਮਾ ਹਨਾ।
ਦੁੱਧ ਤਾਂ ਵੀਰੇ ਵਧੀਆ ਫੈਟ ਵਾਲਾ ਹੋਊਗਾ, 4.5 5 ਫੈਟ ਵਾਲਾ ਹੋਊ ਦੁੱਧ ਦਾ।
ਸੋ ਦੇਖੋ ਚੋਣ ਚਵਾ ਦੀਆਂ ਦੂਜੇ ਥਾਂ 'ਚ ਹੋਰ ਮਾਰਦੀ ਅੱਗੇ ਕਰੀ। ਸੋ ਪੂਰੀਆਂ ਭਰਾ ਭਰੂ ਕੇ ਵੀਰ ਨੇ ਦਿਖਾ ਦਿਆਂ ਜਮਾ। ਤੇ ਬਾਕੀ ਦੋ ਟਾਈਮ ਵੀਰ ਦੀ ਵੀ ਚੋਈ ਵੀ ਤਸੱਲੀ ਹੋਈ ਵੀ ਆ। ਤੇ 35,000 ਰੁਪਏ ਦੀ ਕੀਮਤ ਆ। ਨੰਬਰ ਬੋਲ ਜੀ ਬਾਈ ਆਪਣਾ।
7194 55 12।
ਠੀਕ ਹੈ। ਸੋ ਕਿਸੇ ਵੀਰ ਦੇ ਦੋਨੇ ਵਹਿੜਾਂ ਚੋਂ ਕੋਈ ਵਹਿੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੇਂ।